ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ ਮਾਰਨਿੰਗ ਦਾ, 7 ਵੱਜ ਗਏ ਆ। ਤੇ ਮੇਨ ਮੇਨ ਥੋੜ੍ਹੇ ਥੋੜ੍ਹੇ ਕੰਮ ਹੈ, ਜਾਣੀ ਕਿ ਜਿਹੜੇ ਮੇਨ ਬਾਹਰਲੇ ਹੁੰਦੇ, ਜਿਵੇਂ ਕਿ ਆਪਾਂ ਵਿਹੜੇ ਦੀ ਸਫਾਈ ਵਗੈਰਾ ਵੀ ਕਰ ਲਈ ਹਨਾ, ਕੱਪੜੇ ਵਗੈਰਾ ਮਸ਼ੀਨ ਚੋਂ ਕੱਢ ਤੇ, ਜਾਣੀ ਕਿ ਹਜੇ ਕਿ ਝੱਲਣ ਵਾਲੇ ਤਾਂ ਰਹਿੰਦੇ ਨੇ। ਤੇ ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਬਲੌਗ ਦੀ ਜਿਹੜੀ ਸਟਾਰਟਿੰਗ ਕਰਦੇ ਆਂਗੇ। ਮੈਂ ਆਈ ਸੀ ਇੱਧਰ ਪਸ਼ੂਆਂ ਵੱਲ, ਮੈਂ ਆਈ ਸੀ ਇੱਧਰ ਪਸ਼ੂਆਂ ਵੱਲ ਕਿਉਂਕਿ ਪਸ਼ੂ ਨੂੰ ਅੱਜ ਮੈਂ ਸੁਦੇਹਾ ਹੀ 4, 4:15 ਵਜੇ ਬੰਨ੍ਹਤਾ ਤੇ ਅਸੀਂ ਹੁਣ ਪੱਠੇ ਖਾ ਕੇ ਵੇਟ ਕਰ ਰਹੀ ਹਾਂ ਕਿ ਸਾਨੂੰ ਉੱਧਰਲੀ ਸਾਈਡ ਬੰਨ੍ਹ ਦਿਓ। ਹੁਣ ਮੈਂ ਉੱਧਰ ਜਾਂਦੀ ਸੀ, ਮੈਟ ਵਗੈਰਾ ਮੈਂ ਕਿਹਾ ਸਿੱਟ ਦਾਂ ਕੇਰਾਂ, ਕਿਉਂਕਿ ਰਾਤ ਨੂੰ ਜਦੋਂ ਆਪਾਂ ਧੋਣੇ ਆ ਤਾਂ ਫਿਰ ਸਾਈਡ ਤੇ ਖੜ੍ਹੇ ਕਰ ਦਿੰਦੇ ਹੈਗੇ, ਚੰਗੀ ਤਰ੍ਹਾਂ ਸੁੱਕ ਜਾਂਦੇ ਨੇ। ਤੇ ਨਾਲੇ ਇਹਨਾਂ ਨੂੰ ਹੁਣ ਆਪਾਂ ਮੈਂ ਬੰਨ੍ਹਣ ਲੱਗੀ ਸੀਗੀ ਤੇ ਬੀਬੀ ਨੂੰ ਹੱਸੀ ਜਾਂਦੀ ਸੀ, ਮੈਂ ਕਿਹਾ ਬਲੌਗ ਦੀ ਸਟਾਰਟਿੰਗ ਕਰ ਦਈਏ, ਕਹਿੰਦੀ ਕਰ ਦਿਓ। ਇੱਧਰੋਂ ਵੀ ਅੱਜ ਆਪਾਂ ਵਿਹੜੇ ਦੀ ਤੇ ਅੰਦਰੋਂ ਝਾੜੂ ਵਗੈਰਾ ਜਿਹੜਾ ਸਾਰਾ ਲਿਆ ਕੱਢ, ਪੋਚਾ ਰਹਿ ਗਿਆ ਸੀ ਇਕੱਲਾ। ਮੈਂ ਕਿਹਾ ਚੱਲ ਕੇਰਾਂ ਪਸ਼ੂ ਆ ਜਿਹੜੇ ਸਾਈਡ ਤੇ ਟਾਲ ਦਈਏ ਕੁਛ। ਅੱਜ ਪਾਪਾ ਜੀ ਦੀ ਤਬੀਅਤ ਹੈ ਜਿਹੜੀ ਕੁਝ ਠੀਕ ਨਹੀਂ ਹੈ ਗਰਮੀ ਜੀ ਦਾ ਕਰਕੇ, ਯਾਨੀ ਕਿ ਗਰਮੀ ਲੱਗ ਗਈ ਉਹਨਾਂ ਨੂੰ। ਬੱਚਾ ਪਾਰਟੀ ਪਈ ਆ ਆਪਣੀ ਸੁੱਤੀ, ਮੈਂ ਉਹਨਾਂ ਨੂੰ ਉਠਾਇਆ ਹੀ ਨਹੀਂ ਹੈਗਾ ਗਾ। ਮੈਂ ਕਿਹਾ ਨਾ, ਜੇ ਉਹ ਸਦੇਹਾਂ ਵੀ ਉੱਠ ਖੜਨ, ਚਾਹੇ ਲੇਟ ਉੱਠਣ ਹਨਾ, ਕਿਵੇਂ ਵੀ, ਉਹਨਾਂ ਨੇ ਦਿਨੇ ਤਾਂ ਟਿਕਣਾ ਹੀ ਨਹੀਂ ਹੁੰਦਾ ਹੈਗਾ। ਮੈਂ ਕਿਹਾ ਚਲੋ ਪਏ ਰਹਿਣ ਦੇ, ਜਦੋਂ ਉੱਠਣਗੇ ਆਪਾਂ ਉਹਨਾਂ ਦੀ ਉਦੋਂ ਹੀ ਆ ਜਿਹੜੀ ਉਹਨਾਂ ਨੂੰ ਚਾਹ ਬਣਾਵਾਂਗੇ ਤੇ ਫੜਾਵਾਂਗੇ। ਸਮਾਂ ਦੀ ਜਿੰਨਾ ਚਿਰ ਟਿਕੇ ਰਹਿੰਦੇ, ਆਪਦੇ ਕੰਮ ਵੀ ਆ ਜਿਹੜੇ ਆਪਾਂ ਚੁੱਪ ਚਾਂਦ ਆ ਜਿਹੜੇ ਜਲਦੀ ਜਲਦੀ ਨਿਬੇੜ ਲੈਂਦੇ ਆ। ਉੱਠੀਆਂ ਕਿ ਨਹੀਂ ਉੱਠੀਆਂ? ਪਈਆਂ ਸੁੱਤੀਆਂ ਮੌਜਾਂ ਨਜ਼ਾਰੇ ਤੇ ਇਹਨਾਂ ਨੂੰ, ਛੁੱਟੀਆਂ ਇਹਨਾਂ ਦੀਆਂ ਹੈਗੀਆਂ। ਚਲੋ ਜੀ, ਆਪਾਂ ਵੀ ਕਰਦੇ ਹਾਂ ਕੰਮ ਕਾਰ, ਫਿਰ ਮਿਲਦੇ ਹਾਂ। ਪੋਚਾ ਵਗੈਰਾ ਲਾ ਦਈਏ ਤੇ ਕੱਪੜੇ ਵਗੈਰਾ ਧੋ ਦਈਏ। ਲਓ ਜੀ, ਟਾਈਮ ਹੋ ਗਿਆ 9 ਦਾ ਤੇ ਰੋਟੀ ਪਾਣੀ ਦਾ ਜਿਹੜਾ ਕੰਮ ਹੈ ਚੱਲ ਰਿਹਾ ਤੇ ਮੈਂ ਜਾਣੀ ਕਿ ਅੰਦਰੋਂ ਝਾੜੂ ਪੋਚੇ ਦਾ ਕੰਮ ਹੈ ਜਿਹੜਾ ਨਿਬੇੜਤਾ ਤੇ ਬੱਚੇ ਆਪਣੀਆਂ ਖੇਡਾਂ ਖੇਡ ਰਹੇ ਆ।
ਮੰਮਾ, ਅਸੀਂ ਹੈ ਦੇ ਵਾਲੀ ਨਾ ਰੋਟੀ ਖਾਈ।
ਆਪ ਹੀ ਰੋਟੀਆਂ ਬਣਾਈ ਜਾਂਦੇ ਨਿੱਕੀਆਂ ਨਿੱਕੀਆਂ।
ਮੰਮਾ, ਅਸੀਂ ਡੈਡੀ ਵਾਸਤੇ ਨਾ ਦਿਲ ਵਾਲੀ ਰੋਟੀ
ਮੰਮੀ ਬਣਾ ਰਹੇ ਰੋਟੀ। ਮੈਂ ਉਧਰ ਨਹੀਂ ਲੱਗਦੀ, ਮੈਂ ਘੱਟ ਤੇ ਕਰਕੇ ਆਈ ਹਾਂ। ਕਾਹਦੇ ਨਾਲ ਖੇਡੀ ਜਾਂਦੇ? ਗੈਸ ਪੜੇਥਣ ਲਈ ਬੈਠੇ ਆ। ਕਾਹਦੀ ਸਬਜ਼ੀ ਬਣਾ ਰਹੇ ਹੋ?
ਫਲੀਆਂ। ਫਲੀਆਂ।
ਫਲੀਆਂ।
ਖਾਓ ਪਹਿਲਾਂ ਰੋਟੀ। ਲਓ ਜੀ, ਮੈਂ ਇੱਕ ਪਾਸੇ ਧਰ ਕੇ ਗਈ ਸੀ ਸਬਜ਼ੀ ਫਲੀਆਂ ਦੀ ਗਰਮ ਹੋਣ ਦੇ ਲਈ ਤੇ ਦੂਜੇ ਪਾਸੇ ਹੋ ਗਈ ਗਰਮ ਤੋਰੀਆਂ ਦੀ। ਬੱਚੇ ਜਿਹੜੇ ਖਾਣਗੇ ਫਲੀਆਂ, ਦੂਜਿਆਂ ਨੂੰ ਜਾਣੀ ਕਿ ਵੱਡਿਆਂ ਨੂੰ ਆਪਾਂ ਫੜਾਵਾਂਗੇ ਤੋਰੀਆਂ ਦੀ ਸਬਜ਼ੀ ਨਾਲ ਰੋਟੀ। ਲੱਸੀ ਵਿੱਚ ਬਰਫ਼ ਵਗੈਰਾ ਪਾਈ ਪਈ ਹੈ ਤੇ ਆਪਾਂ ਫੜਾਉਣੇ ਆ ਸਾਰਿਆਂ ਨੂੰ ਰੋਟੀ।
ਨਹੀਂ ਨਹੀਂ, ਬਰਫ਼ ਨਹੀਂ, ਬਸ ਆ ਮੈਂ ਬਣਾਉਣੀ ਆ ਬਸ।
ਤੁਹਾਡੀ ਤਾਂ ਫੇਵਰੇਟ ਸਬਜ਼ੀ ਹੈ ਫਲੀਆਂ ਦੀ।
ਹਾਂ।
ਸੀਰਤ ਖਾਂਦੀ ਨਹੀਂ, ਉਹ ਖਾਊਗੀ ਖੰਡ ਵਾਲਾ ਪਰੌਂਠਾ।
ਮੰਮੀ, ਇਹ ਗਾਣਾ ਨਹੀਂ ਥੋੜਾ ਗਾਣਾ।
ਪੁੱਤ, ਕਿਉਂ ਤੁਸੀਂ ਪੰਗੇ ਲੈਂਦੇ ਹੁੰਦੇ ਹੋ?
ਲੈ, ਹਟ ਜਾ।
ਹਮ ਸਾਨੂੰ ਥੋੜੇ ਸੀ।
ਕੀੜੀਆਂ ਲੱਗ ਜਾਣਗੀਆਂ ਉੱਥੇ, ਨਾਲੇ ਪਤਾ ਹੈ।
ਸਾਰੇ ਸਮਾਨ ਨੂੰ ਲੱਗ ਜਾਣਗੀਆਂ, ਵੇਖ।
ਆ ਜਾਣਗੀਆਂ, ਅੱਗੇ ਫੱਟੀ ਤੇ ਚੜ੍ਹਦੀਆਂ ਲੱਕੜ ਤੇ।
ਗੈਸ ਬੰਦ ਕਰੀਏ। ਚਲੋ ਬੈਠੋ, ਪਹਿਲਾਂ ਰੋਟੀ ਖਾਓ ਆਪਣੀ। ਸਮਰੀਤ, ਸਮਰੀਤ, ਇੱਧਰ ਆ ਜਾ, ਬੈਠ।
ਮੈਂ ਤਾਂ ਮੁੜ ਥੋੜੇ ਕੁ ਹੈਂਡਲ।
2-2 ਮਿੰਟ ਨਹੀਂ, ਧੁੱਪ ਦੇਖ ਲਓ ਕਿੰਨੀ ਚੜ੍ਹ ਗਈ ਹੈਗੀ, ਕੰਮ ਨਹੀਂ ਨਿਬੇੜਨੇ?
ਉਹਨੇ ਬੈਠਣਾ।
ਪੁੱਤ, ਪਲੀਜ਼ ਕੰਮ ਨਿਬੇੜੋ, ਮੈਂ ਮੁੜ ਕੇ ਆਪਦਾ ਕੰਮ ਕਰਨਾ ਅੱਗੇ ਹੋਰ।
2 ਮਿੰਟ ਹੀ ਬਸ।
ਸੋਡੇ ਨਹੀਂ 2 ਮਿੰਟ ਲੋਟ ਆਉਂਦੇ। ਲਓ ਜੀ, ਟਾਈਮ ਹੋ ਗਿਆ ਸਵਾ ਕੁ 10 ਦਾ ਤੇ ਆਪਾਂ ਕੰਮ ਕਾਰ ਆ ਜਿਹੜੇ ਆਪਾਂ ਲਏ ਨੇ ਨਿਬੇੜ। ਬੱਚੇ ਨਹਾ ਰਹੇ ਨੇ, ਇਹ ਤੋਂ ਬਾਅਦ ਆਊਗੀ ਆਪਣੀ ਵਾਰੀ। ਤੇ ਬੀਬੀ ਜੀ ਕਹਿੰਦੀ, "ਚਲ ਲਿਆ ਟੋਕਰਾ ਤੇ ਆਹ ਗੱਟਾ ਫੜਾ ਦੇ, ਬੈਠੀ ਬੈਠੀ ਆਹ ਵੀ ਕੰਮ ਨਿਬੇੜਦਾ ਮੈਂ।" ਕਿਉਂਕਿ ਇਹਦੇ 'ਚ ਨਾ ਆਪਾਂ ਜਦੋਂ ਅੰਗੀਠੀ ਚਲਾਉਣੇ ਹੁੰਦੇ ਆ ਏਰਨੇ ਦੇ, ਜਾਣੀ ਕਿ ਛੋਟੇ ਛੋਟੇ ਗੋਹੇ ਹੁੰਦੇ ਆ ਜਿਹੜੇ ਸੁੱਕੇ ਹੁੰਦੇ, ਉਹ ਆਪਾਂ ਇਹਦੇ 'ਚ ਪਾ ਲੈਂਦੇ ਆ। ਫਿਰ ਜਿਹੜਾ ਕੂੜਾ ਉਹ ਬਾਹਰ ਨੀਚੇ ਨਹੀਂ ਉਹ ਹੁੰਦਾ ਗਾ, ਤਾਂ ਕਰਕੇ ਬੀਬੀ ਇੱਦਾਂ ਕਰਕੇ ਸਾਰਾ ਗੱਟਾ ਇਹ 'ਤੇ ਲਾ ਦੂਗੀ। ਫਿਰ ਕਿਵੇਂ ਮਰਜ਼ੀ ਕਿਤੇ ਮਰਜ਼ੀ ਟੋਕਰਾ ਪਿਆ ਰਵੇ ਤੇ ਜਿਹੜਾ ਕੂੜਾ ਨਹੀਂ ਖਿੰਡਦਾ। ਪਹਿਲਾਂ ਜਦੋਂ ਰੇਹ ਪਾਉਂਦੇ ਹੁੰਦੇ ਸੀ ਟਰਾਲੀਆਂ, ਹਨਾ?
ਐਂ ਬਣਾਉਂਦੇ ਚੌੜੇ ਜਿਹੇ ਹੁੰਦੇ ਸੀ, ਚੌੜੇ ਜਿਹੇ।
ਐਂ ਭਰ ਭਰ ਕੇ। ਹਾਂ।
ਭਰ ਭਰ ਕੇ ਚੱਕਦੇ ਉਹ। ਫਿਰ ਉਹ ਉੱਥੇ ਜਦੋਂ ਉੱਥੇ ਖਲਿਆਰਦੇ, ਉਹ ਸਿਰ ਤੇ ਧਰ ਕੇ ਐਂ ਗੇੜਾ ਲੈ ਜਾਂਦੇ।
ਅੱਛਾ।
ਧਰ ਕੇ ਟੋਕਰਾ ਸਿਰ ਤੇ ਧਰ ਦਿੰਦੇ, ਢੇਰੀਆਂ ਬਣਾ ਬਣਾ ਰੱਖੀ ਜਾਂਦੇ।
ਹਾਂ।
ਦੋ ਦੋ ਚਾਰ ਚਾਰ ਜਾਣੇ ਐਂ ਲਈ ਜਾਂਦੇ ਲਾਈਨਾਂ ਬਾਹਰ।
ਅੱਛਾ।
ਫਿਰ ਐਂ ਸਰਨਾ ਸਿਰ ਤੇ ਧਰ ਕੇ ਟੋਕਰੇ ਨਾਲ ਖਲਿਆਰਦੇ।
ਹੁਣ ਤਾਂ ਵਲ ਪੈ ਜਾਣ, ਹੁਣ ਪੈ ਜਾਣ।
ਹਾਂ, ਹੁਣ ਤਾਂ ਚੱਕਦੇ ਨਹੀਂ, ਇੱਥੇ ਨਹੀਂ ਭਰਦੇ ਗੇ। ਇੱਥੇ ਆ ਗਈਆਂ ਉਹ ਸੁੰਡ ਜੇ।
ਹਾਂ।
ਲੱਦਣ ਵਾਲੇ। ਕੀ ਉਹਨੂੰ ਆਂਹਦੇ ਆ?
ਆਹੋ। ਮੇਰੇ ਵੀ ਦਿਮਾਗ ਚੋਂ ਨਿਕਲ ਗਿਆ। ਸ਼ਾਇਦ JCB। ਉਹ ਚੱਕਦੇ ਨੇ। ਕੀ ਬੀਬੀ?
JBC।
JBC।
ਅੱਜ ਵੈਸੇ ਹਵਾ ਚੱਲ ਰਹੀ ਆ।
ਆ ਨਹੀਂ ਅੱਖ ਆਉਂਦਾ ਬਿਜਲੀ ਵਾਲਾ ਟਰਾਂਸਫਾਰਮ।
ਮੌਸਮ ਠੀਕ ਹੈ। ਕੀ ਨਹੀਂ ਟਰਾਂਸਫਾਰਮ ਕਹਿਣਾ ਨਹੀਂ ਆਉਂਦਾ।
ਹਾਂ। ਹਾਂ, ਟਰਾਂਸਫਾਰਮ ਜਿਹੜੇ ਜਵਾਕ ਆਂਦੇ ਹੁੰਦੇ।
ਜਵਾਕਾਂ ਨੂੰ ਕੁਛ ਸ਼ਬਦ ਆ ਜਿਹੜੇ ਨਹੀਂ ਬੋਲਣੇ ਆਉਂਦੇ।
ਅੱਛਾ, ਬੁੜੇ ਆਉਂਦੇ ਨੂੰ ਖਿਚੜੀ ਬਣਾ ਦੂ ਕੁੜੀ। ਹੁਣ ਤਾਂ ਟੱਟੀਆਂ ਲੱਗੀਆਂ।
ਪਾਪੇ ਵਾਸਤੇ ਖਿਚੜੀ ਬਣ ਰਹੀ ਹੈ। ਗਰਮੀ ਹੈ ਹੀ ਬਾਹਲੀ, ਕਿਸੇ ਤੋਂ ਨਹੀਂ ਝੱਲੀ ਜਾਂਦੀ ਹੈਗੀ।
ਜੇ ਕਾਲੋ ਕੋਲ ਜਾਣ ਤੋਂ ਪਹਿਲਾਂ ਆਂਦੀ ਸੀ ਕਿ ਜੇ ਤੂੰ ਇੰਨਾ ਟੋਪਾ ਭਰਦੇ ਇਹਦਾ।
ਕਿ ਟਾਈਮ ਨੂੰ ਤੂੰ ਕੀ ਕਰਨਾ? ਲਓ ਜੀ, ਆਪਾਂ ਕੰਮ ਕਰ ਕਰਕੇ ਹੋ ਗਏ ਸੀ ਫ੍ਰੀ ਤੇ ਟਾਈਮ ਹੋ ਗਿਆ 11 ਦਾ। ਤੇ ਆਪਾਂ ਬੱਚਿਆਂ ਨੂੰ ਵੀ, ਬੱਚਿਆਂ ਨੇ ਖਾਧੀ ਆਈਸਕ੍ਰੀਮ ਤੇ ਦੂਜੇ ਸਾਰਿਆਂ ਨੂੰ ਆਪਾਂ ਪਿਆਤਾ ਚਾਹ ਪਾਣੀ ਪੀ ਲਿਆ ਜਾਣੀ ਕਿ ਉਹਨਾਂ ਨੇ। ਤੇ ਬੱਚੇ ਚਾਹ ਨਹੀਂ ਪਸੰਦ ਕਰਦੇ, ਕਹਿੰਦੇ ਅਸੀਂ ਆਈਸਕ੍ਰੀਮ ਹੀ ਖਾਣੀ ਹੈ। ਉਹਨਾਂ ਨੂੰ ਚਲੋ ਮੈਂ ਰਾਤ ਕਸਟਰਡ ਵਗੈਰਾ ਪਾ ਕੇ ਤੇ ਜਮਾ ਕੇ ਰੱਖਤੀ ਸੀਗੀ। ਤੇ ਇੱਕ ਆਪਾਂ ਨਵਰੀਤ ਦੀ ਥੋੜੀ ਜਿਹੀ ਹੈਲਪ ਲੈਂਦੇ ਆ। ਮੈਂ ਬਣਾਇਆ ਸੀ ਥੋੜਾ ਜਿਹਾ ਫੇਸ ਪੈਕ, ਮੈਂ ਕਿਹਾ ਇਹ ਥੋੜੀ ਜਿਹੀ ਮਸਾਜ ਵਧੀਆ ਕਰ ਲੈਣੀ ਹੈ, ਹਨਾ, ਕਰ ਲੈਣੀ ਹੈ ਨਾ। ਮੈਂ ਕਿਹਾ ਲਾ ਕੇ ਦੇ ਮੇਰੇ। ਇਹ ਆਪਾਂ ਪਹਿਲਾਂ ਵੀ ਬਣਾਇਆ ਸੀਗਾ, ਜਿਹਦੇ ਵਿੱਚ ਆਪਾਂ ਪਾਇਆ ਸੀ ਥੋੜਾ ਜਿਹਾ, ਜਾਣੀ ਕਿ ਬਸ ਜਿਹੜਾ ਅੱਜ ਹੀ ਸਰੀ ਹਨਾ, ਆਪਾਂ ਜ਼ਿਆਦਾ ਬਣਾ ਕੇ ਨਹੀਂ ਰੱਖੇ। ਜਿਵੇਂ ਦਹੀਂ ਪਾਈ ਆ ਥੋੜੀ ਜਿਹੀ ਵਿੱਚ, ਚੌਲਾਂ ਦਾ ਆਟਾ ਜਿਹੜਾ ਆਪਾਂ ਗ੍ਰਾਈਂਡ ਕਰ ਲਿਆ ਸੀਗਾ, ਤੇ ਟਮਾਟਰ, ਤੇ ਵਿੱਚ ਪਾਇਆ ਇਹਦੇ ਇੱਕ ਨਿੰਬੂ। ਇੰਨੀਆਂ ਕੁ ਚੀਜ਼ਾਂ ਪਾ ਕੇ, ਦਹੀਂ ਪਾ ਕੇ ਸੱਚ ਇਹਦਾ ਮਸਾਜ ਕਰਾਵਾਂਗੇ, ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਫੇਸ ਤੇ ਹੋ ਜਾਂਦਾ, ਕਾਲਾਪਨ ਜਿਹਾ ਹੋ ਜਾਂਦਾ।
ਮੰਮਾ, ਮੰਮਾ, ਮੈਨੂੰ ਵਾਟਰਮੈਲਨ ਦੀ ਨਾ,
ਵਾਟਰਮੈਲਨ ਲਿਆ ਦੇਣਗੇ,
ਉਹਦਾ ਮੰਮਾ ਅਸੀਂ ਆਈਸਕ੍ਰੀਮ ਬਣਾਵਾਂਗੇ।
ਬਣਾ ਦਾਂਗੇ।
ਵੈਸੇ ਕਿ ਮੈਂ ਉਹਦੇ ਪਹਿਲਾਂ ਜੂਸ ਕੱਢ ਕੇ।
ਦੇਖੀ ਨਹੀਂ ਵਾਟਰਮੈਲਨ ਦੀ ਆਈਸਕ੍ਰੀਮ ਕਦੇ?
ਮੈਂ ਦੇਖੀ ਆ ਫੋਨ 'ਚ, ਉਹ ਆਏ ਕੇ ਸੀਗੇ, ਵਾਟਰਮੈਲਨ ਲੈ ਕੇ ਉਹਦਾ ਸਾਰਾ ਵਿੱਚੋਂ ਰੈੱਡ ਰੈੱਡ ਕੱਢ ਲਿਆ, ਉਹਦੇ ਇੱਕ ਲਿਫਾਫੇ 'ਚ ਪਾ ਕੇ ਨਾ ਤੇ ਵਿੱਚ ਥੋੜੀ ਐਂ ਮੋਰੀ ਜਿਹੀ ਕੱਢ ਲਈ, ਫਿਰ ਉਹਨੂੰ ਐਂ ਨੱਪ ਕੇ ਕੋਈ ਭਾਂਡੇ ਦੇ ਵਿੱਚ ਜੂਸ ਕੱਢ ਲਿਆ ਉਹਦਾ, ਭਾਂਡੇ ਦੇ ਵਿੱਚ ਰਸ ਕੱਢ ਲਿਆ ਹੈ, ਫਿਰ ਉਹਨੂੰ ਫਰਿੱਜ 'ਚ ਰੱਖਤਾ ਹੈ, ਉਹ ਜੰਮ ਗਈ, ਫਿਰ ਬਾਹਰ ਕੱਢ ਕੇ ਖਾਇਆ।
ਹੂੰ ਹੂੰ ਜੂਸ ਕੱਢ ਲਿਆ ਉਹਦਾ। ਤੇ ਉਹ ਜੰਮ ਗਈ। ਠੀਕ ਹੈ, ਇਹ ਆਈਸਕ੍ਰੀਮ ਬਣ ਗਈ।
ਹਾਂ।
ਠੀਕ ਹੈ, ਚਲ ਮੇਰਾ ਕੰਮ ਕਰ ਤੂੰ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਦੁਪਹਿਰੇ ਪਤਾ ਹੀ ਹੈ 2:30 ਦਾ, 2:30 ਵਜੇ ਫਿਰ ਪੇਟ ਪੂਜਾ ਦਾ ਕੰਮ ਹੈ ਜਿਹੜਾ ਚੱਲ ਪੈਂਦਾ। ਤੇ ਅੱਜ ਮੰਮੀ ਜੀ ਨੇ ਬਣਾਏ ਸੀਗੇ ਬੱਚਿਆਂ ਵਾਸਤੇ ਨਮਕੀਨ ਚੌਲ, ਅਸੀਂ ਤਾਂ ਸੁੱਤੇ ਪਏ ਸੀ ਤੇ ਬਣਾ ਕੇ ਰੱਖਤੇ ਸੀਗੇ। ਤੇ ਸਾਰਿਆਂ ਦੀ ਵੱਖਰੋ ਵੱਖਰੀ ਫਰਮਾਇਸ਼ ਹੈ, ਬੱਚੇ ਵੀ ਸੌਸ ਪਾ ਕੇ ਖਾਣਗੇ ਤੇ ਮੰਮੀ ਕਹਿੰਦੀ ਮੈਨੂੰ ਵੀ ਸੌਸ ਪਾ ਕੇ ਲਿਆ ਦਿਓ, ਤੇ ਬੀਬੀ ਕਹਿੰਦੀ ਜੇ ਤਾਂ ਹੋਈ ਕੋਈ ਸਬਜ਼ੀ ਸਬਜ਼ੀ ਪਾ ਕੇ ਲਿਆ ਦੀ, ਨਹੀਂ ਤਾਂ ਮੈਨੂੰ ਦਹੀਂ ਪਾ ਕੇ ਲਿਆ ਦੀ। ਤੇ ਆਪਾਂ ਫੜਾ ਦਈਏ ਹੁਣ ਸਾਰਿਆਂ ਨੂੰ ਚੌਲ।
ਬਣਾ ਕੇ ਰੱਖ ਲਈ ਸੀ। ਕਰੀਏ ਪਲੇਟਾਂ ਜਾਲੀ ਚ। ਐਨੀ ਭੁੱਖ ਲੱਗੀ ਸੀ?
ਥੋੜਾ ਕੁ ਪਤਾ।
ਜਵਾਕਾਂ ਨੂੰ ਤਾਂ ਇੰਨਾ ਜ਼ਿਆਦਾ ਪਸੰਦ ਹੁੰਦੇ ਨਮਕੀਨ ਚੌਲ। ਬਸ। ਚੱਪਲ ਆਹ ਉੱਤੇ ਕੁਛ ਲੈ ਕੇ ਆਇਆ ਕਰ, ਕਿੰਨੀ ਗਰਮੀ ਹੈ, ਇੱਕਦਮ ਬਾਹਰ ਨਿਕਲਦੀ ਹੈਗੀ। ਕੀ ਲੈਣਾ? ਸੌਸ ਲੈਣੀ ਹੈ? ਇੱਕ ਮਿੰਟ। ਮੈਨੂੰ ਛੱਡ ਕੇ ਸਾਰੇ ਨਮਕੀਨ ਖਾ ਕੇ ਖੁਸ਼ ਆ। ਮੰਮੀ ਨੇ ਪਤਾ ਕੀ ਕੀਤਾ? ਐਵੇਂ ਨਾ ਦੁਪਹਿਰੇ ਗਰਮੀ ਦੇ ਵਿੱਚ ਰਸੋਈ 'ਚ ਖੜਨਾ ਔਖਾ ਸੁਬਾਹ, ਕਿਉਂਕਿ ਅਸੀਂ ਖਾਂਦੇ ਹਾਂ ਰੋਟੀ ਲੇਟ, ਸਾਨੂੰ 9:30, 10 ਵੱਜ ਹੀ ਜਾਂਦੇ ਆ। ਤੇ ਅੰਗੀਠੀ 'ਚ ਪਈ ਸੀਗੀ ਅੱਗ, ਮੰਮੀ ਨੇ ਉਹਦੇ ਚੌਲ ਆ ਜਿਹੜੇ ਵਾਲਤੇ ਸੀਗੇ ਤੇ ਤੜਕਾ ਹੁਣ ਲਾਤਾ। ਉਹ ਤਾਂ ਸੌਂਦੀਆਂ ਨਹੀਂ ਸੀ, ਸਾਰਿਆਂ ਨੂੰ ਮੈਂ ਮਸਾਂ ਸਮਾਇਆ, ਟਕਾ ਟਕਾ ਲੜ ਲੜ ਕੇ ਸੌਂ ਗਿਆ, ਹਜੇ ਸੁੱਤੇ ਪਏ ਆ। ਖਾਲੀ ਸਮਰੀਤ ਕੌਰ ਉੱਠ ਖੜੀ। ਹੁਣ ਇੱਕ ਜਾਣੇ ਨੂੰ ਤਾਂ ਪਾਉਣੀ ਆ ਸਬਜ਼ੀ ਤੇ ਇੱਕ ਜਾਣੇ ਨੂੰ ਪਾਉਣੀ ਆ ਸੌਸ। ਮੈਨੂੰ ਲੱਗਦਾ ਆਪਾਂ ਜਦੋਂ ਝੋਨਾ ਲਾਉਣ ਲੱਗ ਜਾਂਦੇ ਹੁੰਦੇ ਆ ਹਨਾ, ਸ਼ਾਇਦ ਕੜਾਹੀ ਕਰਦੇ ਹੁੰਦੇ ਆ, ਉਸ ਦਿਨ ਮੇਰੀ ਪਸੰਦ ਦੇ ਚੌਲ ਬਣਨਗੇ, ਮਿੱਠੇ ਚੌਲ। ਨਮਕੀਨ ਚੌਲ ਨਹੀਂ ਪਸੰਦ ਮੈਨੂੰ। ਚਲੋ ਜੀ, ਫੜਾ ਦਈਏ ਆਪਾਂ ਸਾਰਿਆਂ ਨੂੰ। ਖਿੱਲਰ ਗਏ ਚਮਚੇ। ਪਲੀਜ਼ ਬਲੌਗ ਨੂੰ ਜੀ ਫੁੱਲ ਵਾਚ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ।
ਮੰਮੀ ਜੀ, ਗਰਮੀ ਕਿੰਨੀ ਹੋ ਗਈ ਨਾ।
ਗਰਮੀ ਬਹੁਤ ਹੈ, ਹਵਾ ਤਾਂ ਚੱਲਦੀ ਹੈ ਪਰ ਚੱਲਦੀ ਤੱਤੀ ਤੱਤੀ ਲੂ।
ਮੰਮੀ ਜੀ, ਆਹ ਕੀ ਆ? ਟਰੈਕਟਰ ਦੇ ਪਿੱਛੇ ਹਲ ਤੇ ਹਲ ਦੇ ਪਿੱਛੇ ਕੀ ਆ?
ਇਹ ਵੈਸੇ ਨਾਮ ਤਾਂ ਮੈਨੂੰ ਵੀ ਨਹੀਂ ਪਤਾ ਤੇ ਪਰ ਵੀ ਇੰਨਾ ਕੁ ਪਤਾ ਲੱਗ ਗਿਆ ਇਹਦੇ ਨਾਲ ਕੱਦੂ ਕਰਨਗੇ ਕੱਲ ਨੂੰ। ਕੱਲ ਨੂੰ ਆਪਣੇ ਲੱਗ ਜਾਣਾ ਝੋਨਾ ਲੱਗਣ, ਤਾਂ ਕਰਕੇ ਫਿਰ ਹੁਣ ਜਿਹੜਾ ਕੱਲ ਨੂੰ ਫੇਰ ਹੈ ਜਿਹੜੀ ਕੰਮਾਂ ਦੀ ਰਫ਼ਤਾਰ ਹੈ ਵੱਧ ਜਾਣੀ ਹੈਗੀ ਤੇ ਕੱਲ ਨੂੰ ਮੈਨੂੰ ਲੱਗਦਾ ਸਵੇਰੇ ਹੀ ਚੱਲਣਗੇ, ਫਿਰ ਕਰਨਗੇ ਕੱਦੂ ਤੇ ਫਿਰ ਆਪਣੇ ਆ ਜਾਣਗੇ ਝੋਨਾ ਲਾਉਣ ਵਾਲੇ।
ਨਾਲੇ ਕਰਨਗੇ ਟਰੈਕਟਰ ਗੰਦਾ, ਨਾਲੇ ਖਾਣਗੇ ਗਾਲਾਂ।
ਟਰੈਕਟਰ ਤਾਂ ਚੱਲ ਜਦੋਂ ਵਾਹਣ ਦੇ ਵਿੱਚ, ਗਿੱਲੇ ਵਾਹਣ ਦੇ ਵਿੱਚ ਹਨਾ ਪਾਣੀ ਲੱਗਿਆ ਹੁੰਦਾ ਗਾ ਵਾਹਣ ਦੇ ਵਿੱਚ, ਉਹ ਤਾਂ ਫਿਰ ਹੋ ਗਏ। ਹੁਣ ਐਤਕੀ ਇਹਨਾਂ ਨੇ ਹਜੇ ਤੱਕ ਲਿਫਾਫੇ ਜਿਹੇ ਵੀ ਨਹੀਂ ਬੰਨੇ, ਪਤਾ ਨਹੀਂ ਕੀ ਗੋਡਿਆਂ ਜਿਹੇ ਤੇ ਬੰਨ੍ਹਦੇ ਹੀ ਹੁੰਦੇ ਆ। ਕੀ ਕਹਿੰਦੇ ਆ? ਟੈਂਕੀ ਭਰ ਗਈ, ਟੈਂਕੀ। ਮੁੜ ਕੇ ਇਹ ਕਿਹੜੀ ਭਰ ਗਈ? ਆ ਗਈ, ਇੱਕ ਮਿੰਟ।
ਬਾਹਰਲੀ ਗਰਮੀ ਤਾਂ ਦੇਖਣੀ ਨਹੀਂ, ਸਾਰਾ ਦਿਨ ਅੰਦਰ ਅੰਦਰ। ਲਓ ਜੀ, ਟਾਈਮ ਹੋ ਗਿਆ 5:15 ਦਾ ਤੇ ਆਪਾਂ ਜਿਹੜੇ ਪਹੁੰਚੇ ਤੇ ਆ ਗਿਆ ਆਪਣਾ ਕੰਮ, ਯਾਨੀ ਕਿ ਹਾਫ ਸਟਿਚ ਹੋ ਗਿਆ ਤੇ ਆਪਾਂ ਵੀ ਚੱਲੇ ਸੀਗੇ ਹੁਣ ਧਾਰ ਕੱਢਣ, ਕਿਉਂਕਿ ਛਾਂ ਵਧੀਆ ਆਈ ਪਈ ਉਧਰ ਪਸ਼ੂਆਂ ਕੰਨੀ ਵੀ। ਤੇ ਮੁੜ ਕੇ ਫਿਰ ਹੌਲੀ ਹੌਲੀ ਕਰਦੇ ਕਰਦੇ ਨਾ ਕੰਮ ਲੇਟ ਹੋ ਜਾਂਦਾ ਗਾ। ਮੁੜ ਕੇ ਮੈਂ ਕਿਹਾ ਚੱਲ ਪਹਿਲਾਂ ਮੈਂ ਧਾਰਾਂ ਕੱਢ ਕੇ ਲਿਆਉਣੀ ਆ। ਤੇ ਬੀਬੀ ਜੀ ਨੂੰ ਸਬਜ਼ੀ ਫੜਾ ਆਈ ਸੀ, ਬੀਬੀ ਜੀ ਸਬਜ਼ੀ ਕੱਟੀ ਜਾਂਦੇ ਤੇ ਮੰਮੀ ਜੀ ਗਏ ਆ ਕਿਸੇ ਦੇ ਘਰ।
ਮੰਮਾ ਜੀ, ਕੀ ਕਰਦੇ ਹੋ?
ਮੰਮਾ ਪਿਆ ਰਹੀ ਪਸ਼ੂਆਂ ਨੂੰ ਪਾਣੀ।
ਮੱਝ ਮਾਰਦੀ ਤਾਂ ਨਹੀਂ?
ਗਾਂ ਆ ਗਈ।
ਗਾਂ ਸੱਚ।
ਮੱਝ ਕਿਹੜੀ ਆ? ਹੈਂ? ਮੱਝ ਕਿਹੜੀ ਆ ਗਈ?
ਡਿੱਗ ਪਏ ਸੀ।
ਤਿਲਕ ਗਈ ਸੀ। ਕੀ ਹੈ? ਲਿਆਉਣੇ ਆ ਤੈਨੂੰ ਵੀ ਪਾਣੀ। ਖਾ ਲਏ ਮੈਂਗੋ? ਭਰ ਗਏ ਢਿੱਡ?
ਹਾਂਜੀ।
ਸਾਰਾ ਦਿਨ ਖਾਣ ਪੀਣ ਹੀ ਚੱਲੀ ਜਾਂਦਾ। ਸੀਸੀ ਸੀਸੀ ਕੀ? ਹਾਂਜੀ। ਕਿਉਂ ਨਹੀਂ ਸੀ ਸਵਾਦ? ਹਲੇ ਤਾਂ ਖਾ ਲੈਣੀ ਹੋ। ਕੋਈ ਨਹੀਂ, ਫਿਰ ਸ਼ੇਕ ਬਣਾ ਦੂੰਗੀ।
ਮਾਮਾ, ਜਿਹੜੀਆਂ ਛੋਟੀਆਂ ਛੋਟੀਆਂ ਬੱਚੀਆਂ, ਉਹਨਾਂ ਨੂੰ ਕੀ ਪਾਣੇ ਹੁੰਦੇ ਆਪਾਂ?
ਉਹਨਾਂ ਨੂੰ ਪੱਠੇ ਪਾਉਣੇ ਆ, ਖੁਰਾਕ ਵੀ ਪਾਉਣੇ ਆ।
ਠੀਕ ਹੈ।
ਹੁਣ ਚੱਲ ਪੈਣੇ ਖੇਤਾਂ ਦੇ ਕੰਮ, ਨਿੱਤ ਨਵੀਂ ਡਿਊਟੀ ਮਿਲਿਆ ਕਰਨੀ। ਆਹ ਕੀ ਆ ਓਏ? ਚੰਬ ਦੀ ਹਿੜਕ ਵਿੱਚੋਂ ਨਿਕਲ ਗਈ।
ਆਈ ਨਹੀਂ ਸਿੱਟੀ ਹੋਣੀ।
ਗਾਂ ਨੇ।
ਗਾਂ ਨੇ ਕੱਢੀ ਮੂੰਹ ਚੋਂ।
ਮਮਾ, ਆਹ ਕਿਹਦਾ ਬੂਟਾ?
ਬਰਕੈਣ।
ਬਰਕੈਣ।
ਆਹ ਹੈਗਾ ਮਰਿੰਡਾ।
ਮਰਿੰਗਾ।
ਮਰਿੰਗਾ। ਮਰਿੰਗੇ ਦਾ ਬੂਟਾ।
ਆਹਾ।
ਫੜ ਲੈ।
ਹਾਂ। ਤੇ ਮਨ।
ਕਿੰਨੇ ਸੋਹਣੇ ਫੁੱਲ ਆ ਨਾ ਇਹ।
ਕਿਹੜੇ?
ਆਹ
ਆਹ ਵਾਲੇ।
ਸੁੱਕ ਗਏ। ਚੱਲ ਚੱਲ ਪਾਇਆ। ਬਸ ਹੁਣ ਹੱਥ ਨਹੀਂ ਖਾ ਰਹੀ ਸੀ ਰੋਟੀ।
ਹੁਣ ਅੰਬ ਅੰਬ ਨਾ ਕਰੀ ਜਾਓ।
ਸਾਈਕਲ ਹੀ ਸਿੱਖ ਲੈ।
ਮਾਮੀ, ਤੁਹਾਡੇ ਵਾਸਤੇ ਤਾਂ ਭਾਂਡਿਆਂ ਦਾ ਢੇਰ ਲੱਗਿਆ ਪਿਆ।
ਅੱਜ ਮੈਂ ਮਾਂਜੇ ਨਹੀਂ, ਸਾਰੇ ਇਕੱਠੇ ਪਏ। ਮੈਂ ਕਿਹਾ ਚੱਲ ਧਾਰਾਂ ਕੱਢ ਕੇ ਫਿਰ ਹੁਣ ਪਾਣੀ ਪਿਆ ਦਾਂ, ਪਾਣੀ ਪਿਆ ਕੇ ਹੁਣ ਭਾਂਡੇ ਮਾਂਜੂੰਗੀ। ਨਹੀਂ, ਆ ਜਾ ਭੈਣੇ।
ਪੰਗੇ ਲਈ ਆਂਦੀ ਐ।
ਦੇਖੀ, ਉਹਨੂੰ ਮਾਰ ਕੇ ਫੇਰ ਕਹਾਂ।
ਕੱਲ ਮੈਨੂੰ ਵੀ ਮਾਰਦੀ ਸੀ ਇਹ।
ਉਪਰਾ ਕਰਦੀ ਆ।
ਹੁਣ ਤਾਂ ਮੈਨੂੰ ਆਏ ਨੂੰ ਇੱਕ ਦਿਨ ਹੋ ਗਿਆ, ਹੁਣ ਨਹੀਂ ਕਰਨਾ ਚਾਹੀਦਾ ਇਹਨੂੰ।
ਕੀ?
ਇੱਕ ਪਹਿਲਾਂ ਇੱਕ ਅੰਗਰੇਜ਼ਣ ਵੀ ਹੁੰਦੀ ਸੀ, ਉਹ ਕਿੱਧਰ ਗਈ?
ਕਿਹੜੀ ਅੰਗਰੇਜ਼ਣ?
ਜਿਹਦਾ ਨਾਮ ਪਰੀ ਰੱਖਿਆ ਸੀ।
ਪਰੀ ਮਰ ਗਈ ਸੀ ਵਿਚਾਰੀ।
ਉਹ ਇੱਕ ਹੋਰ ਸੀਗੀ ਅੰਗਰੇਜ਼ਣ।
ਇੱਕ ਦੋ ਵੇਚਤੀਆਂ ਆਪਾਂ ਗਾਈਆਂ।
ਉਹ ਜਿਹੜੀ ਕਾਲੀ ਚਿੱਟੀ ਜੀ ਸੀ।
ਵੇਚਤੀ। ਉਹ ਡਿੱਗ ਗਿਆ ਸਾਈਕਲ।
ਨਵ ਦੋ ਟਾਇਰਾਂ ਦਾ ਸਾਈਕਲ ਚਲਾਉਣਾ ਸਿੱਖ ਗਈ।
ਹੂੰ, ਤੂੰ ਸਿਖਾਤਾ ਉਹਨੂੰ। ਚਲੋ ਦੂਜੀਆਂ ਤਾਂ ਮੈਨੂੰ ਲੱਗਦਾ ਡਰ, ਉਹਨਾਂ ਨੂੰ ਮੈਂ ਪਿਆਉਂਗੀ ਬਾਲਟੀਆਂ ਦੇ ਨਾਲ।
ਸਾਈਕਲ ਵੀ ਕੰਮ ਚਲਾ ਲੈਂਦੀ।
ਬੀਬੀ, ਸੁਣਾ ਕੋਈ ਗੱਲਬਾਤ।
ਠੀਕ ਠਾਕ ਆ।
ਕੋਈ ਆਪਦੇ ਜ਼ਮਾਨੇ ਦੀਆਂ ਗੱਲਾਂ ਹੀ ਸੁਣਾ ਦੇ।
ਸਾਰੀਆਂ ਸੁਣਾਉਣਾ।
ਤੂੰ ਪਹਿਲਾਂ ਸੁਣਾਉਂਦੀ ਹੁੰਦੀ ਆ।
ਬੀਬੀ ਨੇ ਆਪਦੀ ਡਿਊਟੀ ਸਾਂਭ ਲਈ, ਵਿਹਲੀ ਆ।
ਕਿਵੇਂ?
ਬੀਬੀ ਨੇ ਆਪਦੀ ਡਿਊਟੀ ਸਾਂਭ ਲਈ, ਵਿਹਲੀ ਆ। ਸਬਜ਼ੀ ਕੱਟਤੀ।
ਭਾਬੀ ਸਬਜ਼ੀ ਕੱਟਤੀ ਜਾਂ ਰੱਖਿਆ ਢੱਕਿਆ ਜਿਸ ਮੱਖੀਆਂ ਵੜੀ ਜਾਂਦੀਆਂ ਆ। ਢੱਕਿਆ ਉਹ ਸੰਡੇ ਕਿਵੇਂ ਅੰਦਰ ਢੱਕਿਆ ਬਟ ਸਾਡੇ ਆਈ ਉੱਥੇ।
ਨਵ।
ਨਾਲੇ ਭਾਂਡਿਆਂ ਵਾਲੀ ਟੋਕਰੀ ਚੱਕ ਕੇ ਲਿਆਈ ਅੰਦਰ ਵਾਲੀ।
ਨਹੀਂ, ਭਾਂਡਿਆਂ ਦੀ ਟੋਕਰੀ ਲਿਆ ਦੇ।
ਬੱਲੇ ਬੱਲੇ, ਮਾਮੀ ਨੂੰ ਕੰਮ ਹੀ ਬਾਲੇ ਆ।
ਚੱਲ ਕੋਈ ਨੀ, ਕੰਮ ਤਾਂ ਕਰਨਾ ਹੀ ਆ।
ਇਹ ਤਾਂ ਮੁੱਕਦੇ ਹੀ।
ਮਾਂਜੇ ਵੀ ਨਹੀਂ ਅੱਗੇ, ਮੈਂ ਅੰਦਰ ਮਾਂਜ ਦਿੰਦੀ ਸੀ, ਅੱਜ ਮਾਂਜੇ ਨਹੀਂ।
ਅੰਦਰ ਗਰਮੀ ਬਹੁਤ ਆ।
ਹਾਂ, ਬਾਲਟੀ ਵੀ ਮੰਡਨੀ ਰੱਖੀ ਖੇਤ ਲੈ ਕੇ ਬਾਹਰ।
ਨਵੂ, ਸਾਈਕਲ ਚਲਾਉਣਾ ਕਿ ਤੈਨੂੰ ਦੋ ਟਾਇਰਾਂ ਵਾਲਾ?
ਕਿਹੜਾ?
ਉਹ ਸਿਖਾਉਂਦੀ ਤਾਂ ਹੈ ਨਹੀਂ ਗੀ।
ਸਾਈਕਲ ਉਹ ਵਾਲਾ, ਔਰੇਂਜ ਸਾਈਕਲ।
ਕੀ?
ਸਿਖਾ ਦੇ ਇਹਨੂੰ।
ਥੋੜਾ ਥੋੜਾ ਤਾਂ ਆ ਗਿਆ।
ਤਾਂ ਜਿਵੇਂ ਆਹ ਸਿੱਧੇ ਸਿੱਧੇ ਰਾਹ ਤੇ ਚਲਾਉਣਾ ਹੁੰਦਾ।
ਹਾਂ।
ਚਲਾ ਲੈਂਦੀ।
ਚੱਲ ਚੜ ਉਹਦੇ ਤੇ।
ਆ ਟੂਟੀ ਬੰਦ ਕਰ ਦੇ, ਨਾਲੇ ਫਿਰ ਫੋਨ ਕਰ। ਲਓ ਜੀ, ਆਪਾਂ ਆਪਣੇ ਕੰਮ ਕਾਰ ਆ ਜਿਹੜੀ ਬਾਹਰੋਂ ਨਿਬੇੜ ਆਏ ਸੀਗੇ ਧਾਰਾਂ ਕੱਢਣ ਤੋਂ ਬਾਅਦ ਹਨਾ, ਜਿਵੇਂ ਕਿ ਸੀਰਤ ਦਿਖਾਈ ਜਾਂਦੀ ਸੀ, ਮੇਰੇ ਭਾਂਡੇ ਵਗੈਰਾ ਇੰਨੇ ਜ਼ਿਆਦਾ ਮਾਂਜਣ ਵਾਲੇ ਪਏ ਸੀਗੇ, ਇਕੱਠੇ ਕਰੀ ਗਏ ਅੱਜ ਦੁਪਹਿਰ ਦੇ। ਫਿਰ ਇੱਕ ਪਾਪਾ ਬਿਮਾਰ ਹੋਣ ਕਰਕੇ ਹਨਾ ਪਸ਼ੂਆਂ ਦਾ ਵੀ ਸਾਰਾ ਮੈਂ ਹੀ ਕੀਤਾ ਤੇ ਹੁਣ ਮੈਂ ਪੱਠੇ ਵਗੈਰਾ ਵੀ ਪਾਇਆ ਈ। ਸੁਬਾਹ ਦੇ ਪਸ਼ੂ ਟਾਲ ਕੇ ਸਾਫ਼ ਸਫਾਈ ਜਿਹੜੀ ਸਾਰੀ ਉੱਧਰੋਂ ਕਰੀ ਜਾਂਦੀ ਸੀ। ਹੁਣ ਮੈਂ ਆ ਗਈ ਸੀਗੀ ਰੂਮ ਦੇ ਵਿੱਚ।
ਮੈਂ ਆਖਿਆ ਨਾ ਚਲੋ ਮਸ਼ੀਨ ਹੁਣ ਇੱਕ ਵਾਰੀ ਆਪਾਂ ਬਾਹਰ ਕੱਢਦੇ ਹਾਂ ਬਰਾਂਡੇ ਦੇ ਵਿੱਚ। ਮੰਮੀ ਹਜੇ ਰੋਟੀ ਬਣਾਉਣ ਲੱਗਦੇ ਆ, ਕਿਉਂਕਿ ਜਦੋਂ ਰੋਟੀ ਬਣਾਉਣ ਲੱਗਣਗੇ ਹਨਾ, ਫੇਰ ਹੀ ਫੜਾਉਣੀ ਹੁੰਦੀ ਹੈ। ਮੰਮੀ ਕਹਿੰਦੀ ਚਲੋ ਓਨਾ ਚਿਰ, ਉਹ ਕਹਿ ਦਿੰਦੇ ਓਨਾ ਚਿਰ ਬੈਠ ਜਾ ਮਸ਼ੀਨ ਤੇ ਜਾ ਕੇ, ਜਿੰਨਾ ਚਿਰ ਟਾਈਮ ਹੈਗਾ ਗਾ। ਚਲ ਮੈਨੂੰ ਆਇਆ ਇੱਕ ਰਹਿ ਗਿਆ ਸੀਗਾ ਪੌਂਚਾ ਬਣਾਉਣ ਵਾਲਾ, ਮੈਂ ਬਣਾ ਜਾ। ਤੇ ਟਾਈਮ ਵੀ 7:30, 7:30 ਹੋ ਗਏ। ਵੈਸੇ ਦਿਨ ਤਾਂ ਹਜੇ ਵਾਹਵਾ ਖੜਾ। ਤੇ ਬੱਚੇ ਉੱਧਰ ਗਏ ਆਪਣੇ ਦੂਜੇ ਘਰੇ, ਚਾਚਾ ਜੀ ਕੇ ਘਰੇ ਖੇਡਣ। ਤੇ ਥੋੜ੍ਹਾ ਜਿਹਾ ਕੰਮ ਰਹਿ ਗਿਆ ਮੇਰਾ, ਇੰਨਾ ਕੁ ਕੰਪਲੀਟ ਕਰਦਾ। ਕੱਲ੍ਹ ਨੂੰ ਆਪਾਂ ਦੂਸਰੀ ਬਾਟਮ ਦੇਖਾਂਗੇ। ਲਓ ਜੀ, ਲੰਗਰ ਪ੍ਰਸ਼ਾਦਾ ਰਿਹਾ ਚੱਲ। ਅੱਜ ਸੀਰਤ ਦੀ ਪਸੰਦ ਦੀ ਬਣਾਈ ਹੈ ਸਬਜ਼ੀ, ਆਲੂ ਪਕੌੜੇ। ਇਹ ਹੋਰ ਕੋਈ ਸਬਜ਼ੀ ਪਸੰਦ ਨਹੀਂ ਕਰਦੀ, ਓਨਲੀ ਪਕੌੜੇ। ਹੁਣ ਚੇਅਰ ਆਪਦੀ ਖਵਾਓਗੇ ਪੁੱਤ, ਦੋਨੇ ਭੈਣਾਂ ਰਲ ਕੇ ਖਾਂਦੇ ਹੁੰਦੇ ਆ।
ਇਹ ਖਵਾਉਣ ਦਿਨ ਕਹਿੰਦੀ।
ਅੱਗੇ ਨੂੰ ਕਰ ਚੇਅਰ ਆਪਣੀ, ਚੱਲ।
ਕੋਈ ਨਹੀਂ।
ਨਹੀਂ ਪੁੱਤ, ਖਾਣੀ ਨਹੀਂ, ਕਹਿੰਦੀ ਦਹੀਂ ਲੱਸੀ ਲਿਆਂਦੀ ਆ। ਹੋ ਜਾ ਪੁੱਤ ਉਧਰ, ਮੈਂ ਤੈਨੂੰ ਹੋਰ ਰੋਟੀ ਲੈ ਕੇ ਦਿੰਨੀ ਆ।
ਯਾਰ, ਖਾਣ ਦਾ ਜੀ ਨਹੀਂ ਕਰਦਾ।
ਕਿਉਂ ਨਹੀਂ ਜੀ ਕਰਦਾ? ਪਾਣੀ ਪੀ ਪੀ ਕੇ ਨਾ ਢਿੱਡ ਭਰ ਜਾਂਦਾ, ਤਾਂ ਕਰਕੇ ਨਹੀਂ ਜੀ ਕਰਦਾ।
ਨਾ ਖਾਵਾਂਗੇ। ਪਾਣੀ ਲਿਆ ਦੇ, ਪਾਣੀ ਦੀ
ਪਾਣੀ ਆਲਾ ਹੈ। ਲੱਸੀ ਨਹੀਂ ਪੀਣੀ? ਲੱਸੀ ਪੀ ਲੈ ਫਿਰ।
ਪਾਣੀ ਦੀ ਬਾਲਟੀ ਲੱਗੀ।
ਪਾਣੀ ਦੀ ਤਾਂ ਤੇ ਲੱਗੀ ਜਾਂਦੀ ਹੈ। ਖਾ ਰੋਟੀ ਜਲਦੀ। ਟਾਈਮ ਹੋ ਗਿਆ 8:30 ਦਾ। ਪਾਪੇ ਨੇ ਖਾਣੀ ਨਹੀਂ ਰੋਟੀ?
ਹੁਣ ਤਾਂ ਦੁੱਧ ਤੱਤਾ ਕਰ।
ਬ੍ਰੈਡ ਚੱਲੂ।
ਹਾਂ, ਦੁੱਧ ਤੱਤਾ ਕਰ ਦੇ ਤੇ ਬ੍ਰੈਡ ਫੜਾ ਦੇ।
ਕੱਲ ਨੂੰ ਮੈਂ ਨਾ ਕੱਲ ਇੱਕ ਘਰੋਂ ਸੈਂਡਵਿਚ ਮੇਕਰ ਲਿਆਉਂ।
ਉਹਨਾਂ ਦੇ ਕਦੋਂ ਆ?
ਹੈਗਾ।
ਹੈਗਾ। ਹਵਾ ਵੀ ਚੱਲ ਪਈ ਹੁਣ। ਹਵਾ ਤਾਂ ਵੈਸੇ ਦਿਨ ਦੀ ਚੱਲ ਰਹੀ ਹੈ, ਪਰ ਗਰਮ ਸੀ ਪੂਰੀ ਹਵਾ, ਪਰ ਹੁਣ ਠੀਕ ਹੈ।
ਕੀ ਹੈਗਾ ਹਨਾ? ਹੈਗਾ ਮੰਮਾ। ਸੈਂਡਵਿਚ ਬਣਾਉਂਗੀ ਕੱਲ ਨੂੰ।
ਸਾਰਾ ਦਿਨ ਇਹਨਾਂ ਦੀ ਖਾਣ ਕੰਨੀ ਨਿਗਾਹ, ਖਾਣ ਕੰਨੀ।
ਜਿੱਦਾਂ ਭੂਆ ਹੁੰਦੀ ਆ, ਜਿੱਦਾਂ ਭੂਆ ਆਈ ਸੀ, ਫੁੱਫੜ ਵੀ ਆਏ ਸੀ, ਉਹਦੇ ਸੈਂਡਵਿਚ ਬਣਾਏ ਸੀ।
ਮੇਰੇ ਹੱਥਾਂ ਸੈਂਡਵਿਚ ਖਾਇਓ, ਨਹਿਰਾ ਆ ਜਾਊ। ਮੈਂ ਰੈਸਿਪੀ ਸ਼ੇਅਰ ਕਰੂੰਗਾ ਸਾਰਿਆਂ ਨਾਲ।
ਠੀਕ ਹੈ, ਕੱਲ ਨੂੰ ਬਣਾਈ।
ਟੇਸਟੀ ਬਣਾਉਣੀ ਹੈ ਤੂੰ?
ਅਸੀਂ ਵੀ ਬਣਾਏ ਸੀ, ਬਹੁਤ ਟੇਸਟੀ ਬਣੇ ਸੀ।
ਹਾਂ ਹਾਂ, ਮੇਰੇ ਡੈਡੀ ਤਾਂ ਚੱਲੇਗਾ।
ਲਓ ਜੀ, ਟਾਈਮ ਹੋ ਗਿਆ 9:30 ਦਾ ਤੇ ਅੱਜ ਆਪਾਂ ਪਾਈ ਸੀਗੀ ਨਾ ਮੁਰਗੀਆਂ ਵਾਲੀ ਰੇਹ ਫਾਰਮ ਤੋਂ, ਤੇ ਅੱਜ ਟਰੈਕਟਰ ਗਾਂਹ ਨਹੀਂ ਆਉਣ ਦਿੱਤਾ ਇਹਨਾਂ ਨੇ।
ਡੈਡੀ ਜੀ।
ਕਹਿੰਦੇ ਇੱਥੇ ਹੀ ਰੋਕ ਦੇ ਮੈਨੂੰ। ਜਦੋਂ ਮੈਂ ਆਉਣ ਲੱਗਿਆ, ਇੱਥੇ ਹੀ ਹੱਥ ਚੱਕਣ ਲੱਗ ਗਈਆਂ ਦਵਾ ਦਵ। ਕਹਿੰਦੇ ਇੱਥੇ ਹੀ ਰੁਕ ਜਾ, ਇੱਥੇ ਹੀ ਰੁਕ ਜਾ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਅਖੇ ਇਹਦੇ ਟਾਇਰ ਲਿਬੜੇ ਹੋਣਗੇ ਰੇਹ ਨਾਲ ਤੇ ਗਾਂਹ ਮੁਸ਼ਕ ਆਊਗਾ ਭਾਈ, ਤੇ ਇਹਨਾਂ ਨੇ ਟਰੈਕਟਰ ਨਹੀਂ ਗਾਂਹ ਆਉਣ ਦਿੱਤਾ।
ਸਵੇਰੇ ਆਪਾਂ ਲੱਗਣਾ ਕੱਦੂ ਕਰਨ, ਝੋਨਾ ਲਾਉਣ ਲੱਗਣਾ ਕੱਲ ਨੂੰ। ਤੇ ਹਾਂਜੀ ਬੇਟੇ, ਇੱਕ ਮਿੰਟ। ਤੇ ਆਹ ਰਮਨ ਹੈ ਨਾ, ਆਹ ਰਮਨ ਹੈ, ਇਹ 9:30, 10 ਵਜੇ ਤੱਕ ਕਹੀਂ ਗੇੜੇ ਖਾਂਦੀ ਪੜਦੀ ਫਿਰਦੀ ਰਹਿੰਦੀ ਹੈ, ਇਹਨੂੰ ਹੋਰ ਕੋਈ ਕੰਮ ਨਹੀਂ।
ਹਾਂ, ਆਹ ਦੇਖ ਲਓ, ਸਾਰਾ ਦਿਨ ਜਿਹੜੇ ਝਾੜੂ ਭਾਂਡੇ ਹੁੰਦੇ ਰਹਿੰਦੇ ਆ।
ਆਹ ਟਾਈਮ ਆ ਕੋਈ ਭਾਂਡੇ ਮਾਂਜਣ ਦਾ? ਰਾਤ ਦੇ 10 ਵਜੇ ਪਏ ਆ।
ਹਾਂ,
ਕਿਹੜੇ ਵੇਲੇ ਦਾ ਮੈਂ ਆ ਕੇ ਰੋਟੀ ਖਾਧੀ ਹੈਗੀ ਹੈ? ਤੇ ਵੀ ਬੰਦਾ ਪੈ ਜੇ, ਸੌਂ ਜੇ। ਟਾਈਮ ਨਾਲ ਕੰਮ ਕਰ ਲਿਆ ਕਰੋ, ਨਿਬੇੜ ਲਿਆ ਕਰੋ ਟਾਈਮ ਨਾਲ ਕੰਮ।
ਹੋਰ ਵੀ ਕੋਈ ਮੇਰੀਆਂ ਭੈਣਾਂ ਹੋਣਗੀਆਂ ਜਿਹੜੀਆਂ ਅੱਧੀ ਰਾਤ ਤੱਕ ਤੁਰੀਆਂ ਫਿਰਦੀਆਂ।
ਤੇ ਕੰਮ ਵਾਲੇ ਬੰਦੇ ਰਾਤਾਂ ਨੂੰ ਜਾਗਦੇ ਹੀ ਹੁੰਦੇ ਆ। ਕੰਮ ਵਾਲੇ ਬੰਦਿਆਂ ਲਈ ਕੀ ਦਿਨ ਤੇ ਕੀ ਸਵੇਰ।
ਬਹੁਤ ਹੀ ਜ਼ਿਆਦਾ ਲੇਟ ਹੈ, 8 ਲਾਸਟ ਹੁੰਦਾ।
ਮਾਮੀ,
ਉਹ ਲਾਸਟ ਹੀ ਆ ਆਪਣਾ ਤਾਂ 10 ਵੀ ਲਾਸਟ ਹੀ ਹੁੰਦੇ ਆ।
ਡੈਡੀ, ਡੈਡੀ
ਚਲੋ ਜੀ, ਆਪਾਂ ਇਸੇ ਨਾਲ ਹੀ, ਹਾਂਜੀ, ਪਹਿਲਾਂ ਤੁਸੀਂ ਦੱਸੋ ਗੱਲ।
ਤੁਰਨ ਚੱਲਣਾ।
ਹਾਂਜੀ, ਦੱਸੋ ਬੇਟਾ।
ਇਹ ਰੁੱਸ ਚੁੱਕਿਆ ਇਹਨੇ, ਮੈਂ ਤੁਰਨ ਜਾਣਾ ਹੈ।
ਤੁਰਨ ਨਹੀਂ ਜਾਣਾ, ਅੱਧੀ ਰਾਤ ਹੋਈ ਪਈ ਹੁਣ ਤੁਰਨ ਜਾਣਾ।
ਨਹੀਂ, ਤੁਰਨ ਨਹੀਂ ਜਾਣਾ ਬੇਟੇ, ਹੁਣ 10 ਤਾਂ ਵੱਜੇ ਪਏ ਹੈਗੇ ਹੈ, 9:30 ਹੋ ਗਏ।
ਨਹੀਂ ਜਾਣਾ।
ਲਓ ਜੀ, ਆਪਾਂ ਇੱਥੇ ਹੀ ਆਪਣੇ ਵਲੌਗ ਦਾ ਅੱਜ ਕਰਦੇ ਆਂ happy ending.
Happy happy ending.
ਤੇ ਜਿਹੜੇ ਵੀ ਬਾਈ ਆਪਣੇ ਵੀਰ,
ਇਹ ਦੁਬਾਰਾ ਜਿਹੜਾ ਬਲੌਗ ਆਊਗਾ ਉਹ ਝੋਨਾ ਲੱਗਣ ਦਾ ਆਊਗਾ।
ਹਾਂ, ਇਸ ਤੋਂ ਬਾਅਦ ਜਿਹੜਾ ਵਲੌਗ ਆਊਗਾ ਉਹ ਆਊਗਾ ਝੋਨਾ ਲਾਉਣ ਦਾ, ਠੀਕ ਹੈ। ਤੇ ਜੋ ਵੀ ਆਪਣੇ ਨਿਊ ਸਬਸਕ੍ਰਾਈਬਰ ਨੇ ਤੇ
ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ
ਜੋ ਵੀ ਆਪਣੇ ਚੈਨਲ ਤੇ ਨਿਊ ਨੇ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ।
ਐਂਡ ਕਮੈਂਟ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਲਓ, ਕਿਉਂਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਵੇ। ਬਹੁਤ ਬਹੁਤ ਧੰਨਵਾਦ ਜੀ, ਗੁੱਡ ਨਾਈਟ। ਆਪਾਂ ਕਰਦੇ ਹਾਂ ਵਲੌਗ the and.